हाँ, तो अब क्या हुआ था इसको अभी इसका दो पलटा लगा था नहीं नहीं पहले ये बैट उठ रही थी ये हाँ, बैट, बैट, बैट उठ, उठ रही थी।, थी तो इसका मतलब जोर दर्द कर रही थी हाँ हाँ ओके, तो ओके, सुई नहीं रही थी। ओके। सुने में से दिक्कत आ रही थी ओके और उसके बाद में फिर इसे पलटा लगा अच्छा पेट में जब नहीं नहीं अब कल की थी कल की थी अच्छा तो आज सुबह

ਤੇ ਪਲਟੇ ਇਹਨਾਂ ਨੇ ਸਹੀ ਲਵਾਏ ਸੀਗੇ ਪਰ ਲੀਨਸੈਡੀ ਰਟੋਰਸ਼ਨ ਵੀ ਠੀਕ ਹੈ ਤੇ ਹੁਣ ਆਪਾਂ ਇਸ ਤੋਂ ਬਾਅਦ ਇਹਨੂੰ ਦੇਖਦੇ ਹਾਂ ਚਲੋ ਇਹਨੂੰ ਬਿਠਾਓ ਹੁਣ ਥੱਲੇ ਬੱਸ ਭਾਈ ਇੱਕ ਮਿੰਟ ਜੀ ਬੈਠ ਠੀਕ ਹੈ ਅਭੀ ਆਪਣੇ ਆਪ ਹੀ ਇਹ ਰੱਸਾ ਡਾਲ ਰਹੇ ਹਾਂ ਤੋਂ ਅਬ ਇਸਕੋ نیچے ਬਿਠਾएंगे भैंस ਕੋ ਦੇਖ ਲਾ ਤਾਂ ਦੇ ਦੱਬਦੇ ਨਹੀਂ ਆਪਾਂ ਛੱਡਦੇ ਆ चलो ठीक है तो खींचो? खींचो खींचो फुल खींचो खींचो ओके। से गिरा से नीचे से गिराओ नीचे से, से हाँ अंग्रेज को पकड़ाओ हाँ चलो ओ बो खींचो बो वाला खींचो खींचो चलो चलो हाँ ओके ओके ओके

ਖੜੀ ਕਰੋ ਤੁਸ ਜੁਕੇ ਅਗਾਈ ਚਲੋ ਬਾਅਦ ਵਿੱਚ ਕਰਦੇ ਚਲੋ ਜੀ ਫਲੂਡ ਪਾਸ ਹੋ ਗਿਆ ਤੇ ਟੋਰਸ਼ਨ ਜਿਹੜਾ ਉਹ ਕਲੀਅਰ ਹੋ ਗਿਆ ਬਾਕੀ ਆਪਾਂ ਖੜੀ ਹੋਏ ਤੇ ਚੈੱਕ ਕਰਦੇ ਇੱਕ ਵਾਰੀ ਖੜੀ ਹੋ ਗਈ ਜਦੋਂ ਪਲਟਾ ਲਗਣਾ ਠੀਕ ਹੈ ਉਹ ਵੀ ਆ ਰਸੇ ਵੀ ਮੱਕਲ ਲਵਾਉਂਦਾ ਉਹ ਤਰ੍ਹਾਂ ਇਹ ਅੱਬ ਹਿਆਕ ਰੱਬ ਨੇ ਖਾਣੇ ਦਾ ਹੱਥ ਹੰਗ ਦੇ ਕਹਿੰਦੇ ਆ ਹਾਂ ਜੀ ਠੀਕ ਹੈ ਕਰਾਂਗੇ ਕਰੀਏ ਠੀਕ ਹੈ ফোন yeah. লাই